ਦੀ ਸਭ ਤੋਂ ਵੱਡੀ ਖਬਰ ਹੈ ਜੋ ਕਿ ਮੋਗਾ ਤੋਂ ਆ ਰਹੀ ਹੈ। ਮੋਗਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਇੱਕ ਵੱਡਾ ਅਪਡੇਟ PTC news ਤੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ। ਮੋਗਾ ਦੇ ਵਿੱਚ ਅਕਾਲੀ ਦਲ ਦੀ ਵੱਡੀ ਜਿੱਤ ਹੋਈ ਹੈ। ਜੋਨ ਦੌਲਤਪੁਰਾ ਤੋਂ ਅਕਾਲੀ ਉਮੀਦਵਾਰ ਨੇ ਬਲਾਕ ਸੰਮਤੀ ਚੋਣ ਜਿੱਤ ਲਈ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਵੀ ਖੁੱਲ ਚੁੱਕਿਆ ਹੈ। ਗੁਰਦਰਸ਼ਨ ਸਿੰਘ ਢਿੱਲੋਂ ਨੇ aam aadmi party ਉਮੀਦਵਾਰ ਅੰਗਰੇਜ਼ ਸਿੰਘ ਸਮਰਾ ਨੂੰ 9 ਵੋਟਾਂ ਦੇ ਨਾਲ ਹਰਾਇਆ ਹੈ। ਬਹੁਤ ਵੱਡਾ ਅਪਡੇਟ, ਮਹਿਜ਼ 9 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਥੇ ਆਪਣੀ ਜੋ ਸੀਟ ਪੱਕੀ ਕੀਤੀ ਗਈ ਹੈ। ਜੋਨ ਦੌਲਤਪੁਰਾ ਤੋਂ ਅਕਾਲੀ ਉਮੀਦਵਾਰ ਨੇ ਬਲਾਕ ਸੰਮਤੀ ਚੋਣ ਜਿੱਤੀ। ਅਮਨ।
ਬਿਲਕੁਲ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਖਾਤਾ ਖੋਲ੍ਹਿਆ ਹੈ। ਪਿੰਡਾਂ ਦੀ ਇਸ ਚੋਣ ਦੇ ਵਿੱਚ ਅਕਾਲੀ ਦਲ ਪੂਰੇ ਜ਼ੋਰ ਸ਼ੋਰ ਦੇ ਨਾਲ ਕੁੱਦਿਆ ਸੀ ਤੇ ਇਸ ਵਕਤ ਉਹ ਲੱਗਿਆ ਜ਼ੋਰ। ਉਹ ਕਹਿੰਦੇ ਨੇ ਕਿ ਜਿਹੜੀਆਂ ਖੁਰਾਕਾਂ ਖਾਂਦੀਆਂ ਨੇ ਉਹਦਾ ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਤੇ ਜਿਹੜਾ ਜ਼ੋਰ ਲਾਇਆ ਸੀ ਤੇ ਹੁਣ ਪਤਾ ਲੱਗ ਰਿਹਾ ਹੈ ਜਦੋਂ ਅਕਾਲੀ ਦਲ ਨੇ ਦੌਲਤਪੁਰਾ ਦੇ ਵਿੱਚ ਖਾਤਾ ਖੋਲ੍ਹਿਆ। ਗੁਰਦਰਸ਼ਨ ਸਿੰਘ ਢਿੱਲੋਂ ਨੇ ਆਪ ਉਮੀਦਵਾਰ ਅੰਗਰੇਜ਼ ਸਿੰਘ ਸਮਰਾ ਨੂੰ 9 ਵੋਟਾਂ ਦੇ ਨਾਲ ਹਰਾ ਦਿੱਤਾ ਹੈ। ਮੋਗਾ 'ਚ ਅਕਾਲੀ ਦਲ ਦੀ ਵੱਡੀ ਜਿੱਤ, ਸ਼੍ਰੋਮਣੀ ਅਕਾਲੀ ਦਲ ਨੇ ਖੋਲ੍ਹਿਆ ਖਾਤਾ। ਜੋਨ ਦੌਲਤਪੁਰਾ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ ਬਲਾਕ ਸੰਮਤੀ ਜਿੱਤ ਲਈ ਹੈ। ਗੁਰਦਰਸ਼ਨ ਸਿੰਘ ਢਿੱਲੋਂ ਨੇ 9 ਵੋਟਾਂ ਦੇ ਨਾਲ aam aadmi party ਦੇ ਉਮੀਦਵਾਰ ਅੰਗਰੇਜ਼ ਸਿੰਘ ਨੂੰ ਹਰਾਇਆ। ਮੋਗਾ 'ਚ ਅਕਾਲੀ ਦਲ ਦੀ ਇਹ ਵੱਡੀ ਜਿੱਤ, ਬਲਾਕ ਸੰਮਤੀ ਜਿੱਤੀ ਅਕਾਲੀ ਦਲ ਨੇ। ਇਹ ਤਸਵੀਰਾਂ ਤਾਂ ਇਹ ਉੱਠਦੇ ਹੋਏ ਹੱਥ ਇਸ ਗੱਲ ਨੂੰ ਦਰਸਾ ਰਹੇ ਨੇ ਕਿ ਅਕਾਲੀ ਦਲ ਨੇ ਇੱਥੇ ਝੰਡਾ ਗੱਡ ਦਿੱਤਾ ਹੈ। ਮੋਗਾ ਤੋਂ ਇਹ ਤਸਵੀਰ ਹੈ। ਤਾਂ ਇੱਥੇ ਜਿੱਤ ਦੇ ਜਸ਼ਨ ਲਾਜ਼ਮੀ ਤੌਰ ਦੇ ਉੱਤੇ ਉਮੀਦਵਾਰ ਮਨਾ ਰਹੇ ਨੇ, ਕਿਉਂਕਿ ਜ਼ੋਰ ਪੂਰਾ ਲਗਾਇਆ ਤੇ ਅੱਜ ਜਦੋਂ ਉਸ ਜ਼ੋਰ ਦੇ ਵਿੱਚ ਜਦੋਂ ਅੱਜ ਪ੍ਰੀਖਿਆ ਪਾਸ ਕਰ ਲਈ ਤਾਂ ਫਿਰ ਜਸ਼ਨ ਵੀ ਮਨਾਏ ਜਾਣਗੇ। ਮੋਗਾ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, PTC news ਦੇ ਉੱਤੇ ਐਕਸਕਲੂਸਿਵ ਤਸਵੀਰ। ਤੇ ਅਸੀਂ ਆਪਣੇ ਵਾਅਦੇ ਮੁਤਾਬਿਕ ਦੂਜੀ ਜਿੱਤ ਵੀ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕੀਤੀ ਹੈ। PTC news ਦੇ ਉੱਤੇ ਹਰ ਅਪਡੇਟ ਤੁਹਾਨੂੰ ਮਿਲੇਗੀ ਸਭ ਤੋਂ ਪਹਿਲਾਂ। ਮੋਗਾ ਤੋਂ ਇਹ ਤਸਵੀਰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ।
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸਾਡੇ ਹਲਕੇ ਦੀ ਬਹੁਤ ਹੀ ਧਾਰਮਿਕ ਸ਼ਖਸੀਅਤ ਸੰਤ ਬਾਬਾ ਬਲਦੇਵ ਸਿੰਘ ਜੋਗੇ ਵਾਲੇ ਦਾ ਬਹੁਤ ਵੱਡਾ ਮੇਰੇ ਸਿਰ ਤੇ ਹੱਥ ਸੀਗਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ, ਜਿਨ੍ਹਾਂ ਨੇ ਦਿਨ ਰਾਤ ਕਰਕੇ ਬੜੀ ਵੱਡੀ ਮਿਹਨਤ ਕੀਤੀ ਹੈ ਤੇ ਮੈਨੂੰ ਅੱਜ ਇੱਥੋਂ ਜਿੱਤ ਪ੍ਰਾਪਤ ਹੋਈ ਹੈ।
ਤੁਹਾਡੇ ਉਲਟ ਕਿਹੜੇ ਕਿਹੜੇ ਉਮੀਦਵਾਰ ਸੀ ਪਾਰਟੀਆਂ ਦੇ?
ਮੇਰੇ ਨਾਲ ਜੋ ਲੜ ਰਹੇ ਸੀਗੇ ਉਹ ਆਪ ਪਾਰਟੀ ਵੱਲੋਂ ਅੰਗਰੇਜ਼ ਸਿੰਘ ਸਮਰਾ ਦੌਲਤਪੁਰਾ ਉੱਚਾ ਸੀ, ਉਹ ਉਮੀਦਵਾਰ ਸੀ ਆਪ ਦੇ, ਤੇ ਮੈਂ ਸ਼੍ਰੋਮਣੀ ਅਕਾਲੀ ਦਲ ਸੀ।
ਤਾਂ ਗੁਰਦਰਸ਼ਨ ਸਿੰਘ ਢਿੱਲੋਂ ਜਿਨ੍ਹਾਂ ਨੇ ਜਿੱਤ ਦਾ ਝੰਡਾ ਮੋਗਾ 'ਚ ਲਹਿਰਾ ਦਿੱਤਾ ਹੈ। ਮੇਰੇ ਸਹਿਯੋਗੀ ਸਰਬਜੀਤ ਰੌਲੀ ਮੋਗਾ ਤੋਂ ਜੁੜੇ ਨੇ ਫੋਨ ਲਾਈਨ ਦੇ ਉੱਤੇ। ਤਾਂ ਸਰਬਜੀਤ, ਸ਼੍ਰੋਮਣੀ ਅਕਾਲੀ ਦਲ ਨੇ ਖਾਤਾ ਖੋਲ੍ਹਿਆ ਹੈ ਤੇ ਜਸ਼ਨ ਦਾ ਜ਼ਿਕਰ ਵੀ ਹੋ ਰਿਹਾ ਹੈ, ਕੀ ਕੋਈ ਤਸਵੀਰ ਹੈ?
ਹਾਂ ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਸਮੇਂ ਤੇ ਇੰਤਜ਼ਾਰ ਸੀ ਉਹ ਅੱਜ ਖਤਮ ਹੋ ਚੁੱਕੇ ਤੇ ਨਤੀਜੇ ਜਿਹੜੇ ਆਉਣੇ ਸ਼ੁਰੂ ਹੋ ਚੁੱਕੇ ਆ। ਅੱਜ ਜਿਹੜਾ ਪਹਿਲਾ ਨਤੀਜਾ ਆਇਆ ਪਿੰਡ ਦੌਲਤਪੁਰਾ ਦਾ ਜਿਹੜਾ ਜੌਨ ਤੋਂ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਗੁਰਦਰਸ਼ਨ ਸਿੰਘ, ਜਿਹੜਾ ਜਿਹਨੇ aam aadmi party ਦੇ ਜਿਹੜੇ ਸੀਨੀਅਰ ਆਗੂ ਸੀਗੇ ਅੰਗਰੇਜ਼ ਸਿੰਘ ਸਵਰਾ ਨੂੰ 9 ਵੋਟਾਂ ਦੇ ਨਾਲ ਹਰਾ ਕੇ ਜਿਹੜੀ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਕਿਹਾ ਜਾ ਸਕਦਾ ਕਿ ਇੱਕ ਵਾਰ ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਜਿਹੜਾ ਲੋਕਾਂ ਦਾ ਰੁਝਾਨ ਆ ਉਹ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵਧਿਆ ਹੈ। ਸਾਰੇ ਰਾਉਂਡਾਂ ਤੇ ਇਹ ਗੱਲ ਕੀਤੀ ਜਾਵੇ ਤਾਂ ਪੂਰੇ ਮੁਕਾਬਲੇ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਭਿੜ ਰਹੇ ਨੇ। ਜੀ।
ਤਾਂ ਬਿਲਕੁਲ ਸਰਬਜੀਤ, ਮੁਕਾਬਲਾ ਬੜਾ ਜ਼ਬਰਦਸਤ ਸੀ। ਸਰਬਜੀਤ, ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਫੋਨ ਲਾਈਨ ਤੋਂ ਜੁੜ ਚੁੱਕੇ ਨੇ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਅਕਾਲੀ ਦਲ ਨੇ ਵੀ ਖੋਲ੍ਹਿਆ ਖਾਤਾ ਮੋਗਾ ਦੇ ਵਿੱਚ, ਬਲਾਕ ਸੰਮਤੀ ਗੁਰਦਰਸ਼ਨ ਸਿੰਘ ਢਿੱਲੋਂ ਦੇ ਨਾਮ ਦੇ ਉੱਤੇ ਅਕਾਲੀ ਦਲ ਦੇ ਖਾਤੇ 'ਚ, ਕੀ ਕੁਝ ਕਹਿਣਾ ਚਾਹੋਗੇ?
ਦੇਖੋ, ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਮਾਹੌਲ ਹੈ ਤੇ ਜਿਸ ਤਰੀਕੇ ਪੁਲਿਸ ਵੱਲੋਂ ਸਰਕਾਰ ਨੂੰ ਇਹ ਚੋਣਾਂ ਲੁੱਟ ਕੇ ਦਿੱਤੀਆਂ ਜਾ ਰਹੀਆਂ ਨੇ, ਉਹਦੇ ਅੰਦਰ ਵੀ ਤੁਸੀਂ ਦੇਖੋ ਵੀ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਕਿੰਨਾ ਉਤਸ਼ਾਹ ਹੈ।
ਜੀ
ਲੋਕਾਂ ਨੇ ਵੋਟਾਂ ਪਾਈਆਂ ਨੇ ਔਰ ਉੱਥੇ ਅਕਾਲੀ ਦਲ ਦੇ ਉਮੀਦਵਾਰ ਦੀ ਜਿੱਤ ਹੋਈ ਹੈ। ਨਹੀਂ, ਤੁਸੀਂ ਜਿਸ ਤਰੀਕੇ ਨਾਲ ਜਿਸ ਦਿਨ VOTING ਹੋਈ ਹੈ, ਬੈਲਟ ਬਾਕਸ ਨਹੀਂ ਸੀਲ ਕੀਤੇ ਗਏ, ਲਗਾਤਾਰ ਉੱਥੇ ਧੱਕੇਸ਼ਾਹੀ ਹੈ, ਕਿਤੇ ਬੂਥ ਕੈਪਚਰਿੰਗ ਹੋਈ ਹੈ। ਸੋ ਪੰਜਾਬ ਦੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਧੱਕੇਸ਼ਾਹੀਆਂ ਕਰਨ ਦੇ ਵਿੱਚ, ਪਰ ਫਿਰ ਵੀ ਕਿਉਂਕਿ ਲੋਕਾਂ ਦਾ ਹਾਂ ਪੱਖੀ ਹੁੰਗਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਸੋ ਉਹਦੇ ਜਿਹੜੇ ਨਤੀਜੇ ਨੇ ਉਹ ਵੀ ਸਾਹਮਣੇ ਆ ਰਹੇ ਨੇ ਕਿ ਇੰਨੀ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਟੱਕਰ ਦੇ ਰਿਹਾ ਸਰਕਾਰ ਦੇ ਤੰਤਰ ਨੂੰ, ਸਰਕਾਰ ਨੂੰ ਨਹੀਂ, aam aadmi party ਨੂੰ ਨਹੀਂ, ਤੰਤਰ ਨੂੰ। ਔਰ ਖਾਸ ਕਰਕੇ ਸਰਕਾਰ ਦਾ ਧੰਨਵਾਦ ਕਰੇ ਰਾਜਕਮਲ ਚੌਧਰੀ ਸਾਹਿਬ ਦਾ, ਜਿਨ੍ਹਾਂ ਨੇ ਸਾਰੇ ਨਿਯਮ ਕਾਨੂੰਨ ਛਿੱਕੇ ਤੇ ਟੰਗ ਕੇ ਸਰਕਾਰ ਦੀ ਮਦਦ ਕੀਤੀ ਹੈ।
ਤਾਂ ਬਿਲਕੁਲ ਕਲੇਰ ਸਾਹਿਬ, ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਮੁਬਾਰਕਬਾਦ ਵੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਕਿ ਮੋਗਾ ਦੇ ਵਿੱਚ ਆਪਣਾ ਖਾਤਾ ਖੋਲ੍ਹਿਆ ਗਿਆ। ਹਾਲਾਂਕਿ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਜਿੱਥੇ ਜਿੱਥੇ ਜੋ ਧੱਕੇਸ਼ਾਹੀ ਹੋਈ ਹੈ, ਹੰਗਾਮਾ ਹੋ ਰਿਹਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜੋ ਪੁਖਤਾ ਪ੍ਰਬੰਧਾਂ ਦਾ ਦਾਅਵਾ ਠੋਕਿਆ ਗਿਆ ਸੀ, ਉਸ ਦੇ ਵਿਚਾਲੇ ਜੋ ਅਜਿਹੀਆਂ ਧੱਕੇਸ਼ਾਹੀਆਂ ਚੱਲ ਰਹੀਆਂ ਨੇ, ਫਿਰ ਉਸ ਦਾ ਜ਼ਿੰਮਾ ਕਿਸ ਦੇ ਸਿਰ ਜਾਂਦਾ ਹੈ?
ਦੇਖੋ, ਜੇ ਸਭ ਤੋਂ ਵੱਡਾ ਜ਼ਿੰਮਾ ਜਾਂਦਾ ਤਾਂ ਰਾਜਕਮਲ ਚੌਧਰੀ ਸਾਹਿਬ ਤੇ ਜਾਂਦਾ, ਜਿਹੜੇ ਪੂਰਨ ਤੌਰ ਤੇ ਫੇਲ ਹੋਏ ਨੇ ਆਪਣੀ ਡਿਊਟੀ ਨਿਭਾਉਣ ਦੇ ਵਿੱਚ, ਜਿਨ੍ਹਾਂ ਨੇ ਈਵਨ ਕਿ ਹਾਈ ਕੋਰਟ ਆਰਡਰ ਦੀ ਕੰਟੈਂਪਟ ਕੀਤੀ ਹੈ। ਮਤਲਬ ਰਾਜਕਮਲ ਚੌਧਰੀ ਸਾਹਿਬ ਨੇ ਕੋਈ ਕਸਰ ਬਾਕੀ ਨਹੀਂ ਛੱਡੀ ਸਰਕਾਰ ਦੀ ਮਦਦ ਕਰਨ ਦੇ ਵਿੱਚ। ਸੋ ਅਸੀਂ ਸਾਰਾ ਕੁਝ ਕੰਪਾਈਲ ਕਰ ਰਹੇ ਹਾਂ। ਉਹ ਸਾਰਾ ਕੁਝ ਕੰਪਾਈਲ ਕਰਕੇ ਜਿਹੜੀ 22 ਤਰੀਕ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ PIL ਲੱਗੀ ਹੈ, ਅਸੀਂ ਪਲੇਸ ਔਨ ਰਿਕਾਰਡ ਕਰਾਂਗੇ। ਪਰ ਹਾਂ, ਮੈਂ ਪੰਜਾਬੀਆਂ ਨੂੰ ਇੱਕ ਜ਼ਰੂਰ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬੀਆਂ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਦਿੱਤਾ ਹੈ ਔਰ ਮੋਗੇ ਦੇ ਵਿੱਚ ਜਿਹੜਾ ਪਹਿਲਾ ਨਤੀਜਾ ਆਇਆ, ਉਹਦੇ ਲਈ ਪੰਜਾਬੀਆਂ ਦਾ ਸ਼੍ਰੋਮਣੀ ਅਕਾਲੀ ਦਲ ਸਦਾ ਹੀ ਰਿਣੀ ਹੈ।
ਕਲੇਰ ਸਾਹਿਬ, ਇੱਕ ਚੀਜ਼ ਹੋਰ, ਕਿਉਂਕਿ ਅੱਜ ਜਦੋਂ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋਇਆ 8 ਵਜੇ ਸਮਾਂ ਨਿਰਧਾਰਤ ਸੀ। ਪਹਿਲੀ ਗੱਲ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਰੀਬ 9 ਵਜੇ ਤੱਕ ਵੀ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਨਹੀਂ ਸੀ ਹੋਇਆ। ਦੂਜੀ ਗੱਲ, ਪਟਿਆਲਾ ਦੇ ਵਿੱਚ ਬਹੁਤ ਰੌਲਾ ਪਿਆ, ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਜਾਂ ਜਿਹੜੇ ਏਜੰਟਸ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਕਾਫੀ ਬਹਿਸਬਾਜ਼ੀ ਤੋਂ ਬਾਅਦ, ਕਾਫੀ ਸਮਾਂ ਇੰਤਜ਼ਾਰ ਤੋਂ ਬਾਅਦ ਉਹ ਅੰਦਰ ਗਏ ਨੇ।
ਦੇਖੋ,
ਇਹ ਸਾਰੀਆਂ ਚੀਜ਼ਾਂ ਵੀ ਧਿਆਨ ਦੇ ਵਿੱਚ ਲਿਆਓਗੇ ਜਦੋਂ ਇਸ ਮਾਮਲੇ ਦੀ ਸੁਣਵਾਈ ਹੋਏਗੀ?
ਨਹੀਂ, 100% ਜੀ।
ਹੂੰ
ਮੈਂ ਤਾਂ ਕਹਿ ਰਿਹਾ ਕਿ ਰਾਜ ਕਮਲ ਚੌਧਰੀ ਸਾਹਿਬ ਦਾ ਫੇਲੀਅਰ ਨਹੀਂ, ਮਿਲੀ ਭੁਗਤ ਹੈ।
ਹੂੰ
ਔਰ ਹਰ ਇੱਕ ਕਾਊਂਟਿੰਗ ਸੈਂਟਰ ਤੇ ਕਦੇ ਸੁਣਿਆ ਸੀ ਵੀ ਕਾਊਂਟਿੰਗ ਏਜੰਟ ਤੋਂ ਬਿਨਾਂ ਕਾਊਂਟਿੰਗ ਸ਼ੁਰੂ ਹੋ ਜੇ?
ਹੂੰ
ਕਾਊਂਟਿੰਗ ਏਜੰਟ ਹਲੇ ਪਹੁੰਚੇ ਨਹੀਂ, ਕਾਊਂਟਿੰਗ ਅੰਦਰ ਸ਼ੁਰੂ ਹੋ ਗਈ ਹੈ। ਸੋ ਸਰਕਾਰ ਨੇ ਕੋਈ ਕਸਰ ਬਾਕੀ ਨਹੀਂ ਛੱਡੀ। ਪਰ ਮੈਂ ਭਗਵੰਤ ਮਾਨ ਸਾਹਿਬ ਨੂੰ ਤੇ aam aadmi party ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ 2027 ਚ ਕੀ ਕਰੋਗੇ? ਉਦੋਂ ਤਾਂ ਸੈਂਟਰਲ ਇਲੈਕਸ਼ਨ ਕਮਿਸ਼ਨ ਆ ਜਾਏਗਾ, ਉਦੋਂ ਤਾਂ ਰਾਜ ਕਮਲ ਚੌਧਰੀ ਸਾਹਿਬ ਨੇ ਨਹੀਂ ਚੋਣਾਂ ਕਰਾਉਣੀਆਂ।
ਹੂੰ
ਸੋ ਜਿਸ ਤਰੀਕੇ ਦੀ ਜਿਹੜਾ ਭੂਮਿਕਾ ਰਾਜ ਚੋਣ ਕਮਿਸ਼ਨਰ ਦੀ ਰਹੀ ਹੈ, ਉਹਨਾਂ ਨੇ ਵਾਕਈ ਸਰਕਾਰ ਦੀ ਪੂਰਨ ਤੌਰ ਤੇ ਮਦਦ ਕੀਤੀ ਹੈ, ਨੰਗੇ ਚਿੱਟੇ ਹੋ ਕੇ ਕੀਤੀ ਹੈ। ਪਰ ਉਹਦੇ ਬਾਵਜੂਦ ਵੀ ਲੋਕ ਤੁਸੀਂ ਦੇਖ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੂਰਾ ਮਤਲਬ ਕਿ ਡਟ ਕੇ ਖੜੇ ਨੇ।
ਜੀ, ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ ਜੁੜਨ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ ਵੱਲੋਂ ਵਿਚਾਰ ਵੀ ਰੱਖੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਖਾਤਾ ਖੋਲ੍ਹਿਆ, ਪਰ ਇਸ ਦੇ ਨਾਲ ਹੀ ਸਵਾਲ ਸਟੇਟ ਇਲੈਕਸ਼ਨ ਕਮਿਸ਼ਨ ਦੇ ਉੱਤੇ ਵੀ ਉਹਨਾਂ ਨੇ ਚੁੱਕੇ ਨੇ। ਰਾਜਕਮਲ ਚੌਧਰੀ, ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਸੀ ਕਿ ਇਹਨਾਂ ਚੋਣਾਂ ਨੂੰ ਨੇਪਰੇ ਚੜਾਇਆ ਜਾਵੇ, ਅਮਨ ਅਮਾਨ ਦੇ ਨਾਲ ਇਹ ਚੋਣਾਂ ਨੇਪਰੇ ਚੜਨ, ਕਿਸੇ ਵੀ ਤਰੀਕੇ ਦੇ ਨਾਲ ਕੋਈ ਧੱਕਾ ਕੋਈ ਪਾਰਟੀ ਨਾ ਕਰ ਸਕੇ, ਇਹ ਜ਼ਿੰਮੇਵਾਰੀ ਹੁੰਦੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਦੀ।
ਸ਼੍ਰੋਮਣੀ ਅਕਾਲੀ ਦਲ
ਪਰ ਸਵਾਲਾਂ 'ਚ ਸਟੇਟ ਇਲੈਕਸ਼ਨ ਕਮਿਸ਼ਨ ਤੇ ਪੁਲਿਸ ਦੀ ਕਾਰਗੁਜ਼ਾਰੀ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ
ਤਾਂ ਬਿਲਕੁਲ ਮੋਗਾ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਵੱਡੀ ਜਿੱਤ ਦਰਜ ਕੀਤੀ ਗਈ ਹੈ। ਤਮਾਮ ਸਵਾਲ ਖੜੇ ਹੋਣੇ ਲਾਜ਼ਮੀ ਹੈ, ਕਿਉਂਕਿ ਇੱਕ ਪਾਸੇ 8 ਵਜੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋਣਾ ਸੀ, ਪਰ ਕਈ ਥਾਵਾਂ ਤੇ ਹਾਲੇ ਤੱਕ ਵੀ ਵੋਟਾਂ ਦੀ ਗਿਣਤੀ ਸ਼ੁਰੂ ਨਹੀਂ ਹੈ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ।